Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਭੁੰਗਰਨੀ ਵਿੱਚ ਜੋ ਕਿ ਵਾਟਰ ਸਪਲਾਈ ਦੀ ਟੈਂਕੀ ਸੀ, 3 ਦਿਨ, 4 ਦਿਨ ਤੋਂ ਉਹਨਾਂ ਦੀ ਮੋਟਰ ਸੜ ਗਈ ਸੀਗੀ ਕਿ ਜੋ ਪਾਣੀ ਦੀ ਬੜੀ ਦਿੱਕਤ ਸੀ, ਤੇ ਸਾਡੇ ਸਰਪੰਚ ਸਾਹਿਬ ਨੇ ਬਹੁਤ ਉਪਰਾਲਾ ਕੀਤਾ ਕਿ ਜੋ ਕਿ ਟੈਂਕਰ ਲਿਆ ਕੇ ਸਾਰੇ ਪਿੰਡ ਦੇ ਵਿੱਚ 3 ਦਿਨ ਘੁਮਾਇਆ ਕਿ ਜਿਨ੍ਹਾਂ ਲੋਕਾਂ ਨੂੰ ਪਾਣੀ ਦੀ ਜ਼ਰੂਰਤ ਸੀ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਪੂਰੀ ਕੀਤੀ ਜਾਵੇ, ਕਿ ਜੋ ਕਿ ਅੱਜ ਮਾਤਾ ਅਮਰ ਕੌਰ ਚਰਨ ਕੌਰ ਚੈਰੀਟੇਬਲ ਸੁਸਾਇਟੀ ਵੱਲੋਂ ਨਵੀਂ ਮੋਟਰ ਲਿਆ ਕੇ ਅੱਜ ਪਾਈ ਜਾ ਰਹੀ ਆ, ਕਿ ਜਿਹਦੇ ਵਿੱਚ ਅਸੀਂ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਕਿ ਲੋਕਾਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਤੁਰੰਤ ਲਿਆ ਕੇ ਮੋਟਰ ਨਵੀਂ ਪਾਈ ਆ। ਤੇ ਇਸ ਕਰਕੇ ਕਿ ਜੋ ਕਿਸੇ ਨੂੰ ਵੀ ਪਾਣੀ ਦੀ ਦਿੱਕਤ ਨਾ ਆ ਸਕੇ, ਕਿਉਂ ਗਰਮੀ ਦਾ ਮੌਸਮ ਆ, ਬਹੁਤ ਜ਼ਿਆਦਾ ਗਰਮੀ ਆ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ ਭੁੰਗਰਨੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ। ਅੱਜ ਪਿੰਡ ਭੁੰਗਰਨੀ ਦੇ ਵਿੱਚ ਕੁਝ 4-5 ਦਿਨ ਤੋਂ ਜੋ ਪਾਣੀ ਦੀ ਸਮੱਸਿਆ ਖੜ੍ਹੀ ਹੋਈ ਸੀ, ਕਿਉਂਕਿ ਇਹ ਜੋ ਸਰਕਾਰ ਵੱਲੋਂ ਇਹ ਟੈਂਕੀ ਇੱਥੇ ਲਗਾਈ ਗਈ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਵਾਲੀ, ਉਹਦੀ ਜਿਹੜੀ ਮੋਟਰ ਆ, ਉਹ ਸਾਡੇ ਕੋਲ ਲੰਬੇ ਸਮੇਂ ਤੋਂ ਇੱਕੋ ਇੱਕ ਹੀ ਚੱਲਦੀ ਹੈ। ਔਰ ਜਦੋਂ ਕਿਤੇ ਗਰਮੀਆਂ ਦਾ ਮੌਸਮ ਆਉਂਦਾ, ਉਹਦੇ ਵਿੱਚ ਉਹ ਮੋਟਰ ਜੇ ਕਿਤੇ ਉਹਨੂੰ ਨੁਕਸ ਪੈ ਜਾਂਦਾ ਤੇ ਫੇਰ ਕਈ ਕਈ ਦਿਨ ਪਾਣੀ ਨਹੀਂ ਆਉਂਦਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਇਸ ਗੱਲ ਦਾ ਇਸ ਨਗਰ ਪੰਚਾਇਤ ਦਾ ਕਰੂੰਗਾ, ਜਿਨ੍ਹਾਂ ਨੇ ਇਸ ਪਿੰਡ ਦੇ ਅੰਦਰ ਜੋ ਪਾਣੀ ਦੀ ਦਿੱਕਤ ਆਈ, ਬਕਾਇਦਾ ਟੈਂਕਰ ਲਾ ਕੇ ਲੋਕਾਂ ਦੇ ਘਰਾਂ ਤੱਕ ਪਾਣੀ ਪੁੱਜਦਾ ਕੀਤਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਇਹ ਜਿਹੜੀ ਮੋਟਰ ਆ, ਇਹ ਬਣਨ ਨੂੰ ਬੜਾ ਸਮਾਂ ਲੱਗਣਾ, ਤੇ ਸਾਡੀ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਦੀ, ਜਿਸ ਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਪ੍ਰਹਾਰ ਤੇ ਜਸਵਿੰਦਰ ਕੌਰ ਪ੍ਰਹਾਰ USA, ਜਿਨ੍ਹਾਂ ਦੇ ਸਹਿਯੋਗ ਨਾਲ ਇਹਦੇ ਵਿੱਚ ਜਸਵੀਰ ਸਿੰਘ ਮਨਿਹਾਸ ਪ੍ਰਧਾਨ, ਦਾਸ ਜਗਤਾਰ ਸਿੰਘ, ਸਰਜੀਤ ਸਿੰਘ ਜੀ ਮਸੂਤਾ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਧਾਨ ਤੇ ਸਾਡੇ ਸੁਸਾਇਟੀ ਦੇ ਕੈਸ਼ੀਅਰ ਸਾਹਿਬ ਤੇ ਸਾਥੀਆਂ ਨੇ ਅਸੀਂ ਮਿਲ ਕੇ ਮਤਾ ਪਾਸ ਕਰਕੇ ਇੱਕ ਜਿਹੜੀ ਪਿੰਡ ਨੂੰ ਮੋਟਰ ਜਿਹੜੀ ਆ, ਲਗਭਗ ਉਹ 75-80 ਹਜ਼ਾਰ ਦੇ ਗੇੜ ਦੇ ਵਿੱਚੋਂ ਸਾਨੂੰ ਮੋਟਰ ਜਿਹੜੀ ਆ ਉਹ ਮਿਲੀ ਆ। ਉਹ ਲਿਆ ਕੇ ਅਸੀਂ ਪਿੰਡ ਨੂੰ ਇੱਕ ਡੋਨੇਟ ਕੀਤੀ ਹੈ ਤਾਂ ਕਿ ਜੋ ਨਗਰ ਨਿਵਾਸੀਆਂ ਨੂੰ ਪੀਣ ਵਾਲੇ ਪਾਣੀ ਤੋਂ ਕਿਸੇ ਗੱਲ ਦੀ ਵੀ ਤੋਟ ਨਾ ਆਵੇ। ਸੋ ਅੱਜ ਜਿਹੜੀ ਉਹ ਮੋਟਰ ਆ, ਉਚੇਚੇ ਤੌਰ ਤੇ ਸੁਸਾਇਟੀ ਦੇ ਸਾਰੇ ਸਾਥੀ, ਸਾਰੇ ਮੈਂਬਰ, ਅਹੁਦੇਦਾਰ, ਉਹ ਜਿਹੜੀ ਅੱਜ ਅਸੀਂ ਪਿੰਡ ਭੁੰਗਰਨੀ ਦੀ ਪੰਚਾਇਤ ਨੂੰ ਇਹ ਜਿਹੜੀ ਮੋਟਰ ਆ, ਪੀਣ ਵਾਲਾ ਪਾਣੀ ਜਿਹਨੇ ਪਿੰਡ ਨੂੰ ਦੇਣਾ, ਉਹ ਅਸੀਂ ਨਵੀਂ ਮੋਟਰ ਜਿਹੜੀ ਇਹਨਾਂ ਨੂੰ ਡੋਨੇਟ ਕੀਤੀ ਆ ਔਰ ਆਸ ਰੱਖਦੇ ਆ ਕਿ ਇਸੇ ਤਰ੍ਹਾਂ ਇਹ ਜਿਹੜਾ ਸਾਡੇ ਕੋਲੋਂ ਵੀ ਸਰਕਾਰ ਸੇਵਾ ਕਰਾਉਂਦੀ ਰਵੇ ਨਗਰ ਨਿਵਾਸੀਆਂ ਦੀ, ਤੇ ਪੰਚਾਇਤ ਵੀ ਅਸੀਂ ਕਹਾਂਗੇ ਕਿ ਜਿਨ੍ਹਾਂ ਨੇ ਇਹ ਪਿੰਡ ਦੇ ਵਿੱਚ ਪਾਣੀ ਦੀ ਤੋਟ ਨਹੀਂ ਆਉਣ ਦਿੱਤੀ, ਸਪੈਸ਼ਲ ਟੈਂਕਰ ਲਾ ਕੇ ਲੋਕਾਂ ਤੱਕ ਪਾਣੀ ਪੁੱਜਦਾ ਕੀਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਸਮੁੱਚੀ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਆਸ ਰੱਖਦੇ ਕਿ ਸਾਨੂੰ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ। ਸੋ ਇੰਨਾ ਕਹਿੰਦਾ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਮਾਤਾ ਅਮਰ ਕੌਰ ਚਰਨ ਕੌਰ ਸੁਸਾਇਟੀ ਭੁੰਗਰਨੀ, ਸਾਡੀ ਗ੍ਰਾਮ ਪੰਚਾਇਤ ਭੁੰਗਰਨੀ ਵੱਲੋਂ ਉਹਨਾਂ ਨੂੰ ਬਹੁਤ ਬਹੁਤ thank you, ਸ਼ੁਕਰੀਆ। ਅਸੀਂ ਧੰਨਵਾਦ ਕਰਦੇ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਮੋਟਰ ਪ੍ਰੋਵਾਈਡ ਕੀਤੀ ਆ। ਸਾਰੇ ਨਗਰ ਨੂੰ ਪਾਣੀ ਦੀ ਦਿੱਕਤ ਸੀਗੀ। ਪ੍ਰਧਾਨ ਸਰਜੀਤ ਸਿੰਘ ਵਸੋਤਾ, ਜਗਤਾਰ ਸਿੰਘ, ਜਸਵੀਰ ਸਿੰਘ, ਇਹਨਾਂ ਦੀ ਅਪਰੋਚ ਦੇ ਨਾਲ ਮਾਤਾ ਚਰਨ ਕੌਰ ਸੁਸਾਇਟੀ ਵੱਲੋਂ ਸਾਨੂੰ ਮੋਟਰ ਪ੍ਰੋਵਾਈਡ ਕੀਤੀ ਗਈ ਆ, ਜੋ ਕਿ ਪੰਚਾਇਤ ਦੇ ਅੰਡਰ ਆ ਗਈ ਆ, ਇਹਨਾਂ ਨੇ ਦਿੱਤੀ ਆ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ। Thank you, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।